ਤਾਂ ਕੇਂਦਰੀ ਮੰਤਰੀ ਡਾਕਟਰ Jitendra Singh ਅੱਜ ਸੁਜਾਨਪੁਰ ਪਹੁੰਚੇ ਸੀ। ਰਾਵੀ ਨੇ ਕਾਫੀ ਨੁਕਸਾਨ ਕੀਤਾ ਹੈ ਸੁਜਾਨਪੁਰ ਦੇ, ਖਾਸ ਤੌਰ ਤੇ ਸ਼ਹਿਰੀ ਖੇਤਰ ਦੇ ਵਿੱਚ ਵੀ। ਆਮ ਤੌਰ ਤੇ ਪਿੰਡਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀਗਾ, ਪਰ ਸੁਜਾਨਪੁਰ ਦੇ ਹੋਲਸੇਲ ਮਾਰਕੀਟ 'ਚ ਕਾਫੀ ਨੁਕਸਾਨ ਹੋਇਆ ਸੀ। ਜਗਮੋਹਨ ਸਿੰਘ ਨੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਸਰਗਰਮ ਨੇ ਔਰ ਸਾਰੇ ਦੁਕਾਨਦਾਰਾਂ ਦੇ ਨਾਲ ਇਹਨਾਂ ਦੀ ਲੰਬੀ ਗੱਲਬਾਤ ਜਿਹੜੀ ਹੋਈ ਸੀ। ਤਾਂ ਜਗਮੋਹਨ ਜੀ, ਜਿਹੜੀ ਅੱਜ ਦੌਰਾ ਹੋਇਆ, ਨੁਕਸਾਨ ਨੂੰ ਲੈ ਕੇ ਕਿੰਨਾ ਕੁ ਨੁਕਸਾਨ ਹੋਇਆ ਜੀ ਔਰ ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਸਭ ਤੋਂ ਪਹਿਲੇ ਤੇ ਜੋ ਇਹ ਤਰਾਸਦੀ ਆਈ ਹੈ, ਬਾੜ੍ਹ ਦੀ ਤਰਾਸਦੀ ਬਹੁਤ ਖਤਰਨਾਕ ਸੀ, ਖਾਸ ਤੌਰ ਤੇ ਜਿਹੜੇ ਦਰਿਆ ਦੇ ਕੰਢੇ ਰਹਿੰਦੇ ਲੋਕ ਤੇ ਸੁਜਾਨਪੁਰ ਦੇ ਵਿੱਚ, ਸੁਜਾਨਪੁਰ ਸ਼ਹਿਰ ਦੇ ਵਿੱਚ ਤਕਰੀਬਨ ਪਾਣੀ ਵੜ ਗਿਆ ਸੀ। ਹੋਲਸੇਲ ਦੀ ਮਾਰਕੀਟ ਹੈ 4 ਨੰਬਰ, 5 ਨੰਬਰ, ਤਕਰੀਬਨ ਤਕਰੀਬਨ ਥੱਲੇ ਬੇਸਮੈਂਟਾਂ ਤੱਕ ਉੱਪਰ 3-3 4-4 ਫੁੱਟ ਪਾਣੀ ਚੜ੍ਹ ਗਿਆ ਸੀ। ਤੇ ਇਸ ਕਾਰਨ ਅੱਜ ਡਾਕਟਰ ਜਤਿੰਦਰ ਜੀ ਆਏ ਸੀ ਤੇ ਉਹਨਾਂ ਦਾ ਕੱਲ੍ਹ 17 ਤਰੀਕ ਦਾ ਦੌਰਾ ਸੀ, ਅੱਜ 18 ਦਾ ਵੀ ਦੌਰਾ। ਅੱਜ ਸੁਜਾਨਪੁਰ ਸੀ, ਕੱਲ੍ਹ ਉਹ ਭੋਏ ਸੀ। ਤੇ ਮਾਨਨੀय ਡਾਕਟਰ ਜਤਿੰਦਰ ਜੀ ਨੇ ਬਹੁਤ ਵਧੀਆ ਉਪਰਾਲਾ ਆ ਭਾਰਤੀ ਜਨਤਾ ਪਾਰਟੀ ਦਾ, ਸੈਂਟਰ ਦੀ ਲੀਡਰਸ਼ਿਪ ਦਾ। ਉਹਨਾਂ ਨੇ ਇੱਥੇ ਸਾਨੂੰ ਅਨਾਜ ਵੀ ਭੇਜਿਆ ਵੰਡਣ ਲਈ ਗਰੀਬਾਂ ਲਈ, ਬਾਕੀ ਸਾਰੀ ਸਟੇਟਾਂ ਤੋਂ ਅਨਾਜ ਵੀ ਆ ਰਿਹਾ ਤਾਂ ਕਿ ਪੰਜਾਬ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋਏ, ਇਹਦੇ ਲਈ ਸਾਰੇ ਪ੍ਰਯਾਸ ਕਰ ਰਹੇ ਆ। ਤੇ ਹੁਣ ਇਹ ਆ ਕਿ ਅੱਗੇ ਅੱਗੇ ਪਾਰਟੀ ਨਿਰੰਤਰ ਚੱਲ ਰਹੀ ਹੈ। ਹੁਣ ਅੱਗੇ ਮੋਦੀ ਜੀ ਦਾ
ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੀ ਆਏ ਸੀਗੇ ਉਸ ਦਿਨ, ਪਠਾਨਕੋਟ ਹੀ ਸੀਗੇ, ਉਦੋਂ ਤੁਹਾਡੀ ਲੋਕਲ ਲੀਡਰਸ਼ਿਪ ਮਿਲੀ ਸੀ। ਉਸ ਦਿਨ ਵੀ ਰਾਹਤ ਪੈਕੇਜ ਦਿੱਤਾ ਗਿਆ ਸੀਗਾ ਕਿ ਤਾਂ ਤੁਹਾਨੂੰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਹੋਰ ਵੀ ਮੁਆਵਜ਼ਾ ਜਿਹੜਾ ਮਿਲੇਗਾ।
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਵੀ 1600 ਕਰੋੜ ਤੇ ਉਹਨਾਂ ਨੇ ਫੌਰੀ ਤੌਰ ਤੇ ਉਸ ਦਿਨ ਫੌਰੀ ਤੌਰ ਤੇ ਦਿੱਤਾ ਉਹਨਾਂ ਨੇ। ਉਹਦੇ ਬਾਅਦ ਇਹ ਆ ਕਿ ਉਹਦੇ ਬਾਅਦ ਉਹਨਾਂ ਨੇ ਕਿਹਾ ਜਿਸ ਜਿਸ ਤਰ੍ਹਾਂ ਵੀ ਸਾਨੂੰ ਮੁਆਇਨਾ ਹੁੰਦਾ ਜਾਏਗਾ ਲਗਾਤਾਰ, ਜਿਸ ਤਰ੍ਹਾਂ ਵੀ ਅੱਗੇ ਸਰਵੇ ਆਉਂਦਾ ਜਾਏਗਾ ਤੇ ਨਾਲ ਨਾਲ ਅਸੀਂ ਸਾਰਾ ਅੱਗੇ ਪੈਕੇਜ ਦਿੰਦੇ ਜਾਵਾਂਗੇ। ਉਹਨਾਂ ਨੇ ਬਿਲਕੁਲ ਕਿਹਾ ਹੈ, ਸਾਰੇ ਡੀਸੀਆਂ ਨੂੰ ਕਹਿ ਦਿੱਤਾ, ਸੈਂਟਰ ਦੀ ਲੀਡਰਸ਼ਿਪ ਨੂੰ ਵੀ ਕਹਿ ਦਿੱਤਾ ਤੇ ਸੈਂਟਰ ਦੇ ਅਫਸਰਾਂ ਨੂੰ ਵੀ ਉਹਨਾਂ ਨੇ ਭੇਜਤਾ ਵੀ ਹਰ ਇੱਕ ਜਾ ਕੇ ਕਿਸੇ ਦੇ ਘਰਾਂ ਦਾ, ਮਵੇਸ਼ੀਆਂ ਦਾ, ਇਨਸਾਨਾਂ ਦਾ, ਜ਼ਮੀਨਾਂ ਦਾ, ਜਿੱਥੇ ਜਿੱਥੇ ਵੀ ਨੁਕਸਾਨ ਹੋਇਆ ਆ, ਉਹ ਸਰਕਾਰ ਦੀ ਤਰਫੋਂ ਵੀ ਹੋ ਰਿਹਾ ਤੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਵੀ ਸਾਰਾ ਕੰਮ ਲਗਾਤਾਰ ਲੱਗੇ ਦੇ ਸੇਵਾ 'ਚ।
ਜਗਮੋਹਨ ਜੀ, ਤੁਸੀਂ ਕੱਲ ਵੀ ਨਾਲ ਸੀਗੇ ਡਾਕਟਰ ਸਾਹਿਬ ਦੇ, ਕੱਲ ਭੋਏ ਹਲਕੇ ਦੇ ਵਿੱਚ ਕਿਸਾਨਾਂ ਨੂੰ ਵੀ ਮਿਲੇ, ਫਿਰ ਆਮ ਲੋਕਾਂ ਨਾਲ ਵੀ ਗੱਲਬਾਤ ਕੀਤੀ ਜੀ?
ਹਾਂਜੀ, ਉਹ ਜਿਹੜੇ ਸਪੌਟ ਹੈ ਨਾ ਜਿੱਥੇ ਜਿੱਥੇ ਵੀ ਜਿੱਥੋਂ ਨੁਕਸਾਨ ਸ਼ੁਰੂ ਹੋਇਆ, ਉੱਥੇ ਸਾਰੇ ਡਾਕਟਰ ਸਾਹਿਬ ਗਏ ਆ। ਮਤਲਬ ਬਿਲਕੁਲ ਗਰਾਊਂਡ ਜ਼ੀਰੋ ਤੇ ਜਾ ਕੇ ਉਹਨਾਂ ਨੇ ਬੜੀ, ਡੀਸੀ ਸਾਹਿਬ ਨਾਲ ਸੀ, ਐਸਐਸਪੀ ਸਾਹਿਬ ਨਾਲ ਸੀ, ਉਹਨਾਂ ਨੇ ਉਹਨੂੰ ਹਦਾਇਤਾਂ ਵੀ ਦਿੱਤੀਆਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰੋ। ਜਿਹਦੇ ਮਕਾਨ ਟੁੱਟੇ ਤੇ ਉਹਨਾਂ ਨੂੰ ਮਕਾਨ ਲਈ ਉਹਨਾਂ ਨੇ ਕਿਹਾ ਆਨਲਾਈਨ ਬਕਾਇਦਾ ਉਹਨਾਂ ਨੇ ਲਿਸਟ ਬਣਵਾ ਕੇ ਸਾਰੀ ਉਹਨਾਂ ਤੱਕ ਪਹੁੰਚਾਈ ਹੈ। ਇਹ ਕੋਈ ਹਵਾਈ ਦੌਰਾ ਨਹੀਂ, ਇਹ ਸਾਰਾ ਚੀਜ਼ ਗਰਾਊਂਡ 'ਤੇ ਉਤਰੇਗੀ।
ਜਿਹੜੀ ਸੁਜਾਨਪੁਰ ਦੇ ਦੁਕਾਨਾਂ ਦੇ ਅਸੀਂ ਦੇਖਿਆ ਸੀਗਾ, ਇੱਥੇ ਥਰੂ ਆਊਟ ਜਿੰਨੀਆਂ ਵੀ ਹੋਲਸੇਲ ਮਾਰਕੀਟ ਸੀਗੀ, ਬਾਹਰੋਂ ਨਹੀਂ ਪਤਾ ਲੱਗਦਾ, ਪਰ ਅੰਦਰ ਸਾਰੀਆਂ ਬੇਸਮੈਂਟ ਬਣੀਆਂ ਸੀ, ਬਹੁਤ ਸਮਾਨ ਲੋਕਾਂ ਦਾ ਲੱਖਾਂ ਕਰੋੜਾਂ ਦਾ ਪਿਆ ਸੀਗਾ, ਸਾਰੇ ਖਰਾਬ ਹੋ ਗਿਆ ਜੀ।
ਦੇਖੋ ਜੀ, ਉੱਥੇ ਇੱਕ ਦੁਕਾਨਦਾਰ ਦਾ 50 50 60 60 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਆ ਤੇ ਤੁਸੀਂ ਅੰਦਾਜ਼ਾ ਲਾ ਲਓ 150 ਤੋਂ 200 ਉਹ ਦੁਕਾਨ ਹੈ।
ਦੁਕਾਨ ਹੈ, ਬਿਲਕੁਲ।
ਤੇ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਦਾ ਇਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਰਿਲੀਫ ਮਿਲਣੀ ਚਾਹੀਦੀ ਜੀ।
ਜੀ, ਇੱਕ ਪਾਣੀ ਜਿਹੜਾ ਆਉਣ ਦੀ ਇਸ ਨੂੰ ਲੈ ਕੇ ਵੀ ਬੜੀ ਚਰਚਾ ਸੀ ਕਿ ਪਾਣੀ ਕਿਉਂ ਆਇਆ, ਇਸ ਦੀ ਜਾਂਚ ਵੀ ਜਿਹੜੀ ਹੋਣੀ ਚਾਹੀਦੀ ਆ। ਇਸ ਦੇ ਉੱਤੇ ਤੁਹਾਡੀ ਗੱਲਬਾਤ ਹੋਈ ਕੋਈ ਮੰਤਰੀ ਸਾਹਿਬ, ਕੇਂਦਰੀ ਮੰਤਰੀ ਸਾਹਿਬ ਨਾਲ ਕੀਤੀ ਗੱਲ?
ਹਾਂਜੀ, ਇਹ ਸਾਡੀ ਅੱਗੇ ਵੀ ਮੀਡੀਆ ਭਰਾਵਾਂ ਸਾਰਿਆਂ ਨਾਲ ਗੱਲ ਲਗਾਤਾਰ ਹੀ, ਜਿਸ ਦਿਨ ਦਾ ਫਲੱਡ ਆਇਆ, ਫਲੱਡ ਜਿਹੜਾ ਸੁਜਾਨਪੁਰ ਦੇ ਵਿੱਚ ਆਇਆ ਨਾ, ਇਹ ਤਾਂ ਮਤਲਬ ਵੀ ਅਫਸਰਾਂ ਦੀ, ਸਰਕਾਰ ਦੀ ਨਲਾਇਕੀ ਕਾਰਨ ਆਇਆ। ਤੁਸੀਂ ਇਸ ਗੱਲ ਨੂੰ ਸਮਝੋ ਕਿ ਇਹਨਾਂ ਦੇ 53 ਗੇਟ ਆ ਜੀ, ਅੱਜ ਤੱਕ ਵੀ 19 ਗੇਟ ਖੋਲ੍ਹੇ ਆ ਸਾਰੇ ਇਹਦੇ ਕੋਲ, ਗੇਟ ਹੀ ਨਹੀਂ ਖੁੱਲ੍ਹ ਪਾਏ। ਫਿਰ ਕੁਝ ਲੈਫਟ ਤੋਂ, ਕੁਝ ਰਾਈਟ ਤੋਂ ਤੁਸੀਆਂ ਤੋੜਦਾ ਹੋਇਆ ਪਾਣੀ ਟੱਪ ਗਿਆ, ਸ਼ਹਿਰਾਂ 'ਚ ਵੜ ਗਿਆ, ਕੋਈ ਉੱਧਰ ਚਲ ਗਿਆ ਪਰਲੇ ਪਾਸੇ ਦਰਿਆ ਦੇ ਜਿਹੜਾ ਕੰਢੇ ਏਰੀਆ, ਉਹਨੂੰ ਵੀ ਉਹਨੇ ਡੈਮੇਜ ਕੀਤਾ ਤੇ ਕੁਝ ਜਿਹੜੀਆਂ ਨਹਿਰਾਂ ਹੀ ਆ, ਉਹਦੇ ਮਤਲਬ ਵੀ ਉਹਦੇ ਕੰਟਰੋਲ ਹੀ ਕਿਸੇ ਦਾ ਨਹੀਂ ਉੱਥੇ।
ਜਗਮੋਹਨ ਜੀ, ਤੁਸੀਂ ਤਾਂ ਕਾਫੀ ਸਮੇਂ ਤੋਂ ਐਕਟਿਵ, ਇੰਨਾ ਪਾਣੀ ਕਦੀ ਅੱਗੇ ਆਇਆ ਸੀਗਾ?
ਨਹੀਂ ਜੀ ਨਹੀਂ, ਇਹ ਸਿਰਫ ਪੰਜਾਬ ਸਰਕਾਰ ਦੀ ਤੇ ਅਫਸਰਾਂ ਦੀ ਨਾਕਾਮਯਾਬੀ ਹੈ। ਪਾਣੀ ਕੋਈ ਇੰਨਾ ਨਹੀਂ, ਪਾਣੀ ਨੂੰ ਜੇ ਚੈਨਲ ਵਾਈਜ਼ ਕੀਤਾ ਜਾਂਦਾ। ਪਹਿਲੇ ਦੇ ਬੰਦੇ ਰਹੇ ਜਿਹੜੇ ਸਰਕਾਰ ਆ ਮੌਜੂਦਾ, ਇਹ ਤਾਂ ਬੰਦੀ ਰਹੀ ਉਲੇ ਪਾਣੀ ਦੀ ਰਾਖਾ ਤੇ ਪਾਣੀ ਦੀ ਰਾਖੀ ਬੈਠੇ ਤੇ ਤੁਹਾਡੇ ਧਿਆਨ 'ਚ ਨੰਗਲ ਜਾ ਕੇ ਕਿਸ ਤਰ੍ਹਾਂ ਬੈਠਦੇ ਰਹੇ ਸਾਰੇ ਲੀਡਰ ਇਹਦੇ। ਤੇ ਉਹ ਬੜੀ ਮਤਲਬ ਵੀ ਇੱਕ ਗੱਲ ਆ ਵੀ ਜਦੋਂ ਤੁਸੀਂ ਪਾਣੀ ਆ ਰਿਹਾ, ਅੱਛਾ ਮੌਸਮ ਵਿਭਾਗ ਨੇ ਕਹਿ ਦਿੱਤਾ ਵੀ ਇਸ ਵਾਰ ਬਰਸਾਤ ਜ਼ਿਆਦਾ ਹੋਣੀ ਹੈ ਤੇ ਤੁਸੀਂ ਬਾਊ ਜੀ ਇਹਦਾ ਇੰਤਜ਼ਾਮ ਕਰੋ, ਡੈਮ ਆਪਣੇ ਖਾਲੀ ਕਰੋ ਥੋੜ੍ਹੇ ਥੋੜ੍ਹੇ। ਇਹ ਉਹਲੇ ਪਾਣੀ ਦੀ ਰਾਖੀ ਕਰਕੇ ਬੈਠ ਗਏ ਜੀ, ਪਾਣੀ ਦੇ ਰਾਖੇ ਆ। ਕਿਆ ਇਹਨਾਂ ਨੇ ਪਾਣੀ ਦੀ ਰਾਖੀ ਇਹਦੇ ਲਈ ਕੀਤੀ ਵੀ ਇਕੱਠਾ ਛੱਡ ਕੇ ਤੇ ਸਾਰਾ ਪੰਜਾਬ ਰੋੜਨਾ?
ਤਾਂ ਬਿਲਕੁਲ ਇਹ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਇਹ ਆਵਾਜ਼ ਹੈ। ਲਗਾਤਾਰ ਕੇਂਦਰੀ ਮੰਤਰੀ ਕੱਲ ਜਿਤਨ ਪ੍ਰਸਾਦ ਵੀ ਅੰਮ੍ਰਿਤਸਰ ਆਏ ਸੀਗੇ, ਚੰਦਰ ਸ਼ੇਖਰ ਜੀ ਵੀ ਆਏ ਸੀਗੇ, ਤਮਾਮ ਕੇਂਦਰੀ ਮੰਤਰੀ ਲਗਾਤਾਰ ਅੰਮ੍ਰਿਤਸਰ ਦੇ ਵਿੱਚ, ਮਾਝੇ ਦੇ ਵਿੱਚ ਆ ਰਹੇ, ਜਿੱਥੇ ਇੱਥੇ ਵੀ ਹੜ੍ਹਾਂ ਦੀ ਸਥਿਤੀ ਹੈ। ਤਾਂ ਡਾਕਟਰ Jitendra Singh ਆਏ ਸੀ, 2 ਦਿਨ ਦਾ ਦੌਰਾ ਸੀ। ਸਥਾਨਕ ਬੀਜੇਪੀ ਦੇ ਜਿੰਨੇ ਵੀ ਆਗੂ ਨੇ, ਸਾਰੀ ਰਿਪੋਰਟ ਇਹਨਾਂ ਨੇ ਆਪਣੇ ਤੌਰ ਤੇ ਦਿੱਤੀ ਹੈ ਔਰ ਜਿੰਨੀ ਵੀ ਮਦਦ ਕੇਂਦਰ ਵੱਲੋਂ ਮੁਹੱਈਆ ਕਰਾਈ ਗਈ ਸੀ, ਇਹਨਾਂ ਬੀਜੇਪੀ ਦੇ ਆਗੂਆਂ ਦੇ ਜ਼ਰੀਏ ਹੀ ਉਹਨਾਂ ਤੱਕ ਇਹ ਪਹੁੰਚਾਈ ਗਈ ਔਰ ਅਗਲੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਰਾਹਤ ਹੈ ਲਗਾਤਾਰ ਪਹੁੰਚਾਈ ਜਾਏਗੀ। ਤਾਂ ਕੇਂਦਰੀ ਮੰਤਰੀ ਡਾਕਟਰ Jitendra Singh ਅੱਜ ਸੁਜਾਨਪੁਰ ਪਹੁੰਚੇ ਸੀ। ਰਾਵੀ ਨੇ ਕਾਫੀ ਨੁਕਸਾਨ ਕੀਤਾ ਹੈ ਸੁਜਾਨਪੁਰ ਦੇ, ਖਾਸ ਤੌਰ ਤੇ ਸ਼ਹਿਰੀ ਖੇਤਰ ਦੇ ਵਿੱਚ ਵੀ। ਆਮ ਤੌਰ ਤੇ ਪਿੰਡਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀਗਾ, ਪਰ ਸੁਜਾਨਪੁਰ ਦੇ ਹੋਲਸੇਲ ਮਾਰਕੀਟ 'ਚ ਕਾਫੀ ਨੁਕਸਾਨ ਹੋਇਆ ਸੀ। ਜਗਮੋਹਨ ਸਿੰਘ ਨੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਸਰਗਰਮ ਨੇ ਔਰ ਸਾਰੇ ਦੁਕਾਨਦਾਰਾਂ ਦੇ ਨਾਲ ਇਹਨਾਂ ਦੀ ਲੰਬੀ ਗੱਲਬਾਤ ਜਿਹੜੀ ਹੋਈ ਸੀ। ਤਾਂ ਜਗਮੋਹਨ ਜੀ, ਜਿਹੜੀ ਅੱਜ ਦੌਰਾ ਹੋਇਆ, ਨੁਕਸਾਨ ਨੂੰ ਲੈ ਕੇ ਕਿੰਨਾ ਕੁ ਨੁਕਸਾਨ ਹੋਇਆ ਜੀ ਔਰ ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਸਭ ਤੋਂ ਪਹਿਲੇ ਤੇ ਜੋ ਇਹ ਤਰਾਸਦੀ ਆਈ ਹੈ, ਬਾੜ੍ਹ ਦੀ ਤਰਾਸਦੀ ਬਹੁਤ ਖਤਰਨਾਕ ਸੀ। ਖਾਸ ਤੌਰ ਤੇ ਜਿਹੜੇ ਦਰਿਆ ਦੇ ਕੰਢੇ ਰਹਿੰਦੇ ਲੋਕ ਤੇ ਸੁਜਾਨਪੁਰ ਦੇ ਵਿੱਚ, ਸੁਜਾਨਪੁਰ ਸ਼ਹਿਰ ਦੇ ਵਿੱਚ ਤਕਰੀਬਨ ਪਾਣੀ ਵੜ ਗਿਆ ਸੀ। ਹੋਲਸੇਲ ਦੀ ਮਾਰਕੀਟ ਹੈ 4 ਨੰਬਰ, 5 ਨੰਬਰ, ਤਕਰੀਬਨ ਤਕਰੀਬਨ ਥੱਲੇ ਬੇਸਮੈਂਟਾਂ ਤੱਕ ਉੱਪਰ 3-3, 4-4 ਫੁੱਟ ਪਾਣੀ ਚੜ੍ਹ ਗਿਆ ਸੀ। ਤੇ ਇਸ ਕਾਰਨ ਅੱਜ ਡਾਕਟਰ ਜਤਿੰਦਰ ਜੀ ਆਏ ਸੀ ਤੇ ਉਹਨਾਂ ਦਾ ਕੱਲ੍ਹ 17 ਤਰੀਕ ਦਾ ਦੌਰਾ ਸੀ, ਅੱਜ 18 ਦਾ ਵੀ ਦੌਰਾ, ਅੱਜ ਸੁਜਾਨਪੁਰ ਸੀ, ਕੱਲ੍ਹ ਉਹ ਭੋਏ ਸੀ। ਤੇ ਮਾਨਨੀय ਡਾਕਟਰ ਜਤਿੰਦਰ ਜੀ ਨੇ ਬਹੁਤ ਵਧੀਆ ਉਪਰਾਲਾ ਆ ਭਾਰਤੀ ਜਨਤਾ ਪਾਰਟੀ ਦਾ, ਸੈਂਟਰ ਦੀ ਲੀਡਰਸ਼ਿਪ ਦਾ। ਉਹਨਾਂ ਨੇ ਇੱਥੇ ਸਾਨੂੰ ਅਨਾਜ ਵੀ ਭੇਜਿਆ ਵੰਡਣ ਲਈ ਗਰੀਬਾਂ ਲਈ, ਬਾਕੀ ਸਾਰੀ ਸਟੇਟਾਂ ਤੋਂ ਅਨਾਜ ਵੀ ਆ ਰਿਹਾ।
ਤਾਂ ਕਿ ਪੰਜਾਬ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋਏ, ਇਹਦੇ ਲਈ ਸਾਰੇ ਪ੍ਰਯਾਸ ਕਰ ਰਹੇ ਆ। ਤੇ ਹੁਣ ਇਹ ਆ ਕਿ ਅੱਗੇ ਅੱਗੇ ਪਾਰਟੀ ਨਿਰੰਤਰ ਚੱਲ ਰਹੀ ਹੈ। ਹੁਣ ਅੱਗੇ ਮੋਦੀ ਜੀ ਦਾ
ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੀ ਆਏ ਸੀਗੇ ਉਸ ਦਿਨ, ਪਠਾਨਕੋਟ ਹੀ ਸੀਗੇ, ਉਦੋਂ ਤੁਹਾਡੀ ਲੋਕਲ ਲੀਡਰਸ਼ਿਪ ਮਿਲੀ ਸੀ, ਉਸ ਦਿਨ ਵੀ ਰਾਹਤ ਪੈਕੇਜ ਦਿੱਤਾ ਗਿਆ ਸੀਗਾ। ਕੀ ਤਾਂ ਤੁਹਾਨੂੰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਹੋਰ ਵੀ ਮੁਆਵਜ਼ਾ ਜਿਹੜਾ ਮਿਲੇਗਾ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਵੀ 1600 ਕਰੋੜ ਤੇ ਉਹਨਾਂ ਨੇ ਫੌਰੀ ਤੌਰ ਤੇ ਉਸ ਦਿਨ ਫੌਰੀ ਤੌਰ ਤੇ ਦਿੱਤਾ ਉਹਨਾਂ ਨੇ।
ਤੁਰੰਤ ਦੇ ਦਿੱਤਾ ਸੀ।
ਉਹਦੇ ਬਾਅਦ ਇਹ ਆ ਕਿ ਉਹਦੇ ਬਾਅਦ ਉਹਨਾਂ ਨੇ ਕਿਹਾ ਜਿਸ ਜਿਸ ਤਰ੍ਹਾਂ ਵੀ ਸਾਨੂੰ ਮੁਆਇਨਾ ਹੁੰਦਾ ਜਾਏਗਾ, ਲਗਾਤਾਰ ਜਿਸ ਤਰ੍ਹਾਂ ਵੀ ਅੱਗੇ ਸਰਵੇ ਆਉਂਦਾ ਜਾਏਗਾ ਤੇ ਨਾਲ ਨਾਲ ਅਸੀਂ ਸਾਰਾ ਅੱਗੇ ਪੈਕੇਜ ਦਿੰਦੇ ਜਾਵਾਂਗੇ।
ਨਾਲ ਨਾਲ।
ਉਹਨਾਂ ਨੇ ਬਿਲਕੁਲ ਕਿਹਾ ਹੈ, ਸਾਰੇ ਡੀਸੀਆਂ ਨੂੰ ਕਹਿ ਦਿੱਤਾ, ਸੈਂਟਰ ਦੀ ਲੀਡਰਸ਼ਿਪ ਨੂੰ ਵੀ ਕਹਿ ਦਿੱਤਾ ਤੇ ਸੈਂਟਰ ਦੇ ਅਫਸਰਾਂ ਨੂੰ ਵੀ ਉਹਨਾਂ ਨੇ ਭੇਜਤਾ ਵੀ ਹਰ ਇੱਕ ਜਾ ਕੇ ਕਿਸੇ ਦੇ ਘਰਾਂ ਦਾ, ਮਵੇਸ਼ੀਆਂ ਦਾ, ਇਨਸਾਨਾਂ ਦਾ, ਜ਼ਮੀਨਾਂ ਦਾ, ਜਿੱਥੇ ਜਿੱਥੇ ਵੀ ਨੁਕਸਾਨ ਹੋਇਆ ਆ, ਉਹ ਸਰਕਾਰ ਦੀ ਤਰਫੋਂ ਵੀ ਹੋ ਰਿਹਾ ਤੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਵੀ ਸਾਰਾ ਕੰਮ ਲਗਾਤਾਰ ਲੱਗੇ ਦੇ ਸੇਵਾ 'ਚ।
ਜਗਮੋਹਨ ਜੀ, ਤੁਸੀਂ ਕੱਲ ਵੀ ਨਾਲ ਸੀਗੇ ਡਾਕਟਰ ਸਾਹਿਬ ਦੇ, ਕੱਲ ਭੋਏ ਹਲਕੇ ਦੇ ਵਿੱਚ ਕਿਸਾਨਾਂ ਨੂੰ ਵੀ ਮਿਲੇ, ਫਿਰ ਆਮ ਲੋਕਾਂ ਨਾਲ ਵੀ ਗੱਲਬਾਤ ਕੀਤੀ ਜੀ?
ਹਾਂਜੀ, ਉਹ ਜਿਹੜੇ ਸਪੌਟ ਹੈ ਨਾ, ਜਿੱਥੇ ਜਿੱਥੇ ਵੀ ਜਿੱਥੋਂ ਨੁਕਸਾਨ ਸ਼ੁਰੂ ਹੋਇਆ, ਉੱਥੇ ਸਾਰੇ ਡਾਕਟਰ ਸਾਹਿਬ ਗਏ ਆ।
ਨੁਕਸਾਨ ਹੋਇਆ ਸੀਗਾ। ਹਾਂ ਹਾਂ।
ਮਤਲਬ ਬਿਲਕੁਲ ਗਰਾਊਂਡ ਜ਼ੀਰੋ ਤੇ ਜਾ ਕੇ ਉਹਨਾਂ ਨੇ ਬੜੀ, ਡੀਸੀ ਸਾਹਿਬ ਨਾਲ ਸੀ, ਐਸਐਸਪੀ ਸਾਹਿਬ ਨਾਲ ਸੀ, ਉਹਨਾਂ ਨੇ ਉਹਨੂੰ ਹਦਾਇਤਾਂ ਵੀ ਦਿੱਤੀਆਂ ਵੀ ਇਸ ਤਰ੍ਹਾਂ ਕਰੋ, ਜਿਹਦੇ ਮਕਾਨ ਟੁੱਟੇ ਤੇ ਉਹਨਾਂ ਮਕਾਨ ਲਈ ਉਹਨਾਂ ਨੇ ਕਿਹਾ ਆਨਲਾਈਨ ਬਕਾਇਦਾ ਉਹਨਾਂ ਨੇ ਲਿਸਟ ਬਣਵਾ ਕੇ ਸਾਰੀ ਉਹਨਾਂ ਤੱਕ ਪਹੁੰਚਾਈ ਹੈ। ਇਹ ਕੋਈ ਹਵਾਈ ਦੌਰਾ ਨਹੀਂ, ਇਹ ਸਾਰਾ ਚੀਜ਼ ਗਰਾਊਂਡ 'ਤੇ ਉਤਰੇਗੀ ਜਿੰਨੇ।
ਤੇ ਜਿਹੜੀ ਸੁਜਾਨਪੁਰ ਦੇ ਦੁਕਾਨਾਂ ਦੇ ਅਸੀਂ ਦੇਖਿਆ ਸੀਗਾ, ਇੱਥੇ ਥਰੂ ਆਊਟ ਜਿੰਨੀਆਂ ਵੀ ਹੋਲਸੇਲ ਮਾਰਕੀਟ ਸੀਗੀ, ਬਾਹਰੋਂ ਨਹੀਂ ਪਤਾ ਲੱਗਦਾ, ਪਰ ਅੰਦਰ ਸਾਰੀਆਂ ਬੇਸਮੈਂਟ ਬਣੀਆਂ ਸੀ, ਬਹੁਤ ਸਮਾਨ ਲੋਕਾਂ ਦਾ ਲੱਖਾਂ ਕਰੋੜਾਂ ਦਾ ਪਿਆ ਸੀਗਾ, ਸਾਰੇ ਖਰਾਬ ਹੋ ਗਿਆ ਜੀ।
ਦੇਖੋ ਜੀ, ਉੱਥੇ ਇੱਕ ਦੁਕਾਨਦਾਰ ਦਾ 50 50, 60 60 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਆ ਤੇ ਤੁਸੀਂ ਅੰਦਾਜ਼ਾ ਲਾ ਲਓ 150 ਤੋਂ 200 ਉਹ ਦੁਕਾਨ ਹੈ।
ਜੀ ਜੀ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਦਾ ਇਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਰਿਲੀਫ ਮਿਲਣੀ ਚਾਹੀਦੀ ਜੀ।
ਦੁਕਾਨ ਹੈ ਬਿਲਕੁਲ ਜੀ। ਇੱਕ ਪਾਣੀ ਜਿਹੜਾ ਆਉਣ ਦੀ ਇਸ ਨੂੰ ਲੈ ਕੇ ਵੀ ਬੜੀ ਚਰਚਾ ਸੀ ਕਿ ਪਾਣੀ ਕਿਉਂ ਆਇਆ, ਇਸ ਦੀ ਜਾਂਚ ਵੀ ਜਿਹੜੀ ਹੋਣੀ ਚਾਹੀਦੀ ਆ। ਇਸ ਦੇ ਉੱਤੇ ਤੁਹਾਡੀ ਗੱਲਬਾਤ ਹੋਈ ਕੋਈ ਮੰਤਰੀ ਸਾਹਿਬ, ਕੇਂਦਰੀ ਮੰਤਰੀ ਸਾਹਿਬ ਨਾਲ ਕੀਤੀ ਗੱਲ?
ਹਾਂਜੀ, ਇਹ ਸਾਡੀ ਅੱਗੇ ਵੀ ਮੀਡੀਆ ਭਰਾਵਾਂ ਸਾਰਿਆਂ ਨਾਲ ਗੱਲ ਲਗਾਤਾਰ ਹੀ, ਜਿਸ ਦਿਨ ਦਾ ਫਲੱਡ ਆਇਆ, ਫਲੱਡ ਜਿਹੜਾ ਸੁਜਾਨਪੁਰ ਦੇ ਵਿੱਚ ਆਇਆ ਨਾ, ਇਹ ਤਾਂ ਮਤਲਬ ਵੀ ਅਫਸਰਾਂ ਦੀ ਸਰਕਾਰ ਦੀ ਨਲਾਇਕੀ ਕਾਰਨ ਆਇਆ।
ਜੀ ਜੀ। ਓਕੇ
ਤੁਸੀਂ ਇਸ ਗੱਲ ਨੂੰ ਸਮਝੋ ਕਿ ਇਹਨਾਂ ਦੇ 53 ਗੇਟ ਆ ਜੀ, ਅੱਜ ਤੱਕ ਵੀ 19 ਗੇਟ ਖੋਲ੍ਹੇ ਆ ਸਾਰੇ ਇਹਦੇ ਕੋਲ, ਗੇਟ ਹੀ ਨਹੀਂ ਖੁੱਲ੍ਹ ਪਾਏ।
ਜੀ, ਠੀਕ ਹੈ।
ਫਿਰ ਕੁਛ ਲੈਫਟ ਤੋਂ ਕੁਛ ਰਾਈਟ ਤੋਂ ਤੁਸੀਆਂ ਤੋੜਦਾ ਹੋਇਆ ਪਾਣੀ ਟੱਪ ਗਿਆ, ਸ਼ਹਿਰਾਂ 'ਚ ਵੜ ਗਿਆ, ਕੋਈ ਉੱਧਰ ਚਲ ਗਿਆ ਪਰਲੇ ਪਾਸੇ ਦਰਿਆ ਦੇ ਜਿਹੜਾ ਕੰਢੇ ਏਰੀਆ ਉਹਨੂੰ ਵੀ ਉਹਨੇ ਡੈਮੇਜ ਕੀਤਾ ਤੇ ਕੁਛ ਜਿਹੜੀਆਂ ਨਹਿਰਾਂ ਹੀ ਆ ਉਹਦਾ ਮਤਲਬ ਵੀ ਉਹਦੇ ਕੰਟਰੋਲ ਹੀ ਕਿਸੇ ਦਾ ਨਹੀਂ ਉੱਥੇ।
ਜਗਮੋਹਨ ਜੀ, ਤੁਸੀਂ ਤਾਂ ਕਾਫੀ ਸਮੇਂ ਤੋਂ ਐਕਟਿਵ, ਇੰਨਾ ਪਾਣੀ ਕਦੀ ਅੱਗੇ ਆਇਆ ਸੀਗਾ?
ਨਹੀਂ ਜੀ ਨਹੀਂ, ਇਹ ਸਿਰਫ ਪੰਜਾਬ ਸਰਕਾਰ ਦੀ ਤੇ ਅਫਸਰਾਂ ਦੀ ਨਾਕਾਮਯਾਬੀ ਹੈ। ਪਾਣੀ ਕੋਈ ਇੰਨਾ ਨਹੀਂ, ਪਾਣੀ ਨੂੰ ਜੇ ਚੈਨਲ ਵਾਈਜ਼ ਕੀਤਾ ਜਾਂਦਾ। ਪਹਿਲੇ ਦੇ ਬੰਦੇ ਰਹੇ ਜਿਹੜੇ ਸਰਕਾਰ ਆ ਮੌਜੂਦਾ, ਇਹ ਤਾਂ ਬੰਦੀ ਰਹੀ ਉਹਲੇ ਪਾਣੀ ਦੀ ਰਾਖਾ ਤੇ ਪਾਣੀ ਦੀ ਰਾਖੀ ਬੈਠੇ ਤੇ ਤੁਹਾਡੇ ਧਿਆਨ 'ਚ ਨੰਗਲ ਜਾ ਕੇ ਕਿਸ ਤਰ੍ਹਾਂ ਬੈਠਦੇ ਰਹੇ ਸਾਰੇ ਲੀਡਰ ਇਹਦੇ। ਤੇ ਉਹ ਬੜੀ ਮਤਲਬ ਵੀ ਇੱਕ ਗੱਲ ਆ ਵੀ ਜਦੋਂ ਤੁਸੀਂ ਪਾਣੀ ਆ ਰਿਹਾ, ਅੱਛਾ ਮੌਸਮ ਵਿਭਾਗ ਨੇ ਕਹਿ ਦਿੱਤਾ ਵੀ ਇਸ ਵਾਰ ਬਰਸਾਤ ਜ਼ਿਆਦਾ ਹੋਣੀ ਹੈ ਤੇ ਤੁਸੀਂ ਬਾਊ ਜੀ ਇਹਦਾ ਇੰਤਜ਼ਾਮ ਕਰੋ, ਡੈਮ ਆਪਣੇ ਖਾਲੀ ਕਰੋ ਥੋੜ੍ਹੇ ਥੋੜ੍ਹੇ।
ਹਾਂ, ਜ਼ਿਆਦਾ ਹੋਏਗੀ।
ਇਹ ਉਹਲੇ ਪਾਣੀ ਦੀ ਰਾਖੀ ਕਰਕੇ ਬੈਠ ਗਏ ਜੀ, ਪਾਣੀ ਦੇ ਰਾਖੇ ਆ। ਕਿਆ ਇਹਨਾਂ ਨੇ ਪਾਣੀ ਦੀ ਰਾਖੀ ਇਹਦੇ ਲਈ ਕੀਤੀ ਵੀ ਇਕੱਠਾ ਛੱਡ ਕੇ ਤੇ ਸਾਰਾ ਪੰਜਾਬ ਰੋੜਨਾ?
ਤਾਂ ਬਿਲਕੁਲ ਇਹ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਇਹ ਆਵਾਜ਼ ਹੈ। ਲਗਾਤਾਰ ਕੇਂਦਰੀ ਮੰਤਰੀ ਕੱਲ ਜਿਤਨ ਪ੍ਰਸਾਦ ਵੀ ਅੰਮ੍ਰਿਤਸਰ ਆਏ ਸੀਗੇ, ਚੰਦਰ ਸ਼ੇਖਰ ਜੀ ਵੀ ਆਏ ਸੀਗੇ, ਤਮਾਮ ਕੇਂਦਰੀ ਮੰਤਰੀ ਲਗਾਤਾਰ ਅੰਮ੍ਰਿਤਸਰ ਦੇ ਵਿੱਚ, ਮਾਝੇ ਦੇ ਵਿੱਚ ਆ ਰਹੇ, ਜਿੱਥੇ ਇੱਥੇ ਵੀ ਹੜ੍ਹਾਂ ਦੀ ਸਥਿਤੀ ਹੈ। ਤਾਂ ਡਾਕਟਰ ਜਤਿੰਦਰ ਸਿੰਘ ਆਏ ਸੀ, 2 ਦਿਨ ਦਾ ਦੌਰਾ ਸੀ। ਸਥਾਨਕ ਬੀਜੇਪੀ ਦੇ ਜਿੰਨੇ ਵੀ ਆਗੂ ਨੇ, ਸਾਰੀ ਰਿਪੋਰਟ ਇਹਨਾਂ ਨੇ ਆਪਣੇ ਤੌਰ ਤੇ ਦਿੱਤੀ ਹੈ ਔਰ ਜਿੰਨੀ ਵੀ ਮਦਦ ਕੇਂਦਰ ਵੱਲੋਂ ਮੁਹੱਈਆ ਕਰਾਈ ਗਈ ਸੀ, ਇਹਨਾਂ ਬੀਜੇਪੀ ਦੇ ਆਗੂਆਂ ਦੇ ਜ਼ਰੀਏ ਹੀ ਉਹਨਾਂ ਤੱਕ ਇਹ ਪਹੁੰਚਾਈ ਗਈ ਔਰ ਅਗਲੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਰਾਹਤ ਹੈ ਲਗਾਤਾਰ ਪਹੁੰਚਾਈ ਜਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਪਠਾਨਕੋਟ।